ਹਾਂਜੀ, Salai kadai paint vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਉਮੀਦ ਕਰਦੀ ਹਾਂ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਸਾਰੀਆਂ ਭੈਣ ਵੀਰਾਂ ਦਾ। Thanks ਜੀ ਚੈਨਲ ਤੇ ਆਉਣ ਲਈ, ਸੋਹਣੇ ਸੋਹਣੇ ਕਮੈਂਟ ਕਰਨ ਲਈ। ਨਿਊ ਵੀਵਰਜ ਦਾ ਵੀ thanks ਜੀ ਚੈਨਲ ਤੇ ਆਉਣ ਲਈ। ਸਭ ਤੋਂ ਪਹਿਲਾਂ ਜੀ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ। ਦੇਖੋ ਜੀ, ਇਹ ਵਾਲਾ ਸੂਟ ਆ ਜੋ ਆਪਾਂ ਨੇ ਸਟਿਚਿੰਗ ਕੀਤਾ ਸੀਗਾ, ਇਹਦੀ ਵੀਡੀਓ ਮੇਰੇ ਤੋਂ ਨਹੀਂ ਬਣੀ। ਤੁਸੀਂ ਬਲੌਗ ਦੇ ਨਾਲ ਜੁੜੇ ਰਹੋ, ਬਹੁਤ ਸਾਰੀ ਸ਼ੇਅਰਿੰਗ ਕਰਾਂਗੇ ਤੁਹਾਡੇ ਨਾਲ ਅਸੀਂ ਅਤੇ ਪੂਰੀ ਜਾਣਕਾਰੀ ਦੇਵਾਂਗੇ ਤੁਹਾਨੂੰ ਵੀ ਆਪਾਂ ਸਮਾਨ ਕਿੱਥੋਂ ਲੈ ਕੇ ਆਉਂਦੇ ਹਾਂ, ਲੈਸਾਂ ਵਗੈਰਾ ਹੈ ਨਾ, ਸਾਰਾ ਕੁਛ ਦੱਸਾਂਗੇ। ਬਾਕੀ ਸਟੇਟ ਸਲਵਾਰ ਦੀ ਕਟਿੰਗ ਵੀ ਮੈਂ ਤੁਹਾਨੂੰ ਦੱਸੂੰਗੀ ਅਤੇ ਕੱਪੜੇ ਬਾਰੇ ਵੀ ਥੋੜ੍ਹਾ ਬਹੁਤਾ ਦੱਸਾਂਗੇ, ਜਿਵੇਂ ਆਪਾਂ ਮੋਢਿਆਂ 'ਤੇ ਸੀਣ ਲਾਉਂਦੇ ਹਾਂ, ਵੀ ਜੋ ਮੇਰੇ ਤੋਂ ਥੋੜ੍ਹੀ ਜਿਹੀ ਗਲਤੀ ਹੋ ਗਈ ਤੇ ਉਹ ਤੁਸੀਂ ਨਾ ਕਰਿਓ। ਠੀਕ ਹੈ ਜੀ। ਦੇਖੋ, ਇਹਦਾ ਗਲੇ ਦਾ ਵਰਕ ਕੀਤਾ ਹੋਇਆ ਸੂਟ ਬਣਿਆ ਬਹੁਤ ਵਧੀਆ ਜੀ, ਬਹੁਤ ਵਧੀਆ ਫਿਟਿੰਗ ਬਣੀ ਆ। ਦੇਖੋ, ਇਹ ਕੱਪੜਾ ਦੇਖੋ ਜੀ ਤੁਸੀਂ, ਇਹ ਕੱਪੜਾ ਜਮਾ ਪਤਲਾ ਹੁੰਦਾ, ਇਹ 'ਤੇ ਆਪਾਂ ਨੇ ਲਾਈਨਿੰਗ ਲਾਈ ਆ। ਇਹ ਵਾਲੀ ਆਪਾਂ ਨੇ ਲਾਈ ਹੈ ਜੀ ਲੇਸ, ਬਾਹਾਂ 'ਤੇ ਲਾਈ ਆ। ਦੇਖੋ, ਅੰਡਰਗਰਾਊਂਡ ਹੀ ਲਾਈ ਹੈ ਜੀ ਆਪਾਂ ਨੇ। ਦੇਖੋ, ਇਹ ਵੀ ਤੁਹਾਨੂੰ ਜਦੋਂ ਕਿਸੇ ਸੂਟ 'ਤੇ ਲਾਵਾਂਗੇ ਉਦੋਂ ਲਾ ਕੇ ਦਿਖਾਵਾਂਗੇ। ਕੋਈ ਸੀਣ ਇਹਦੇ ਉੱਤੇ ਨਹੀਂ ਆਉਂਦੀ, ਸਿਰਫ ਇੱਕੇ ਸੀਣ ਲੱਗਦੀ ਹੈ ਜੀ, ਨੀਚੇ ਨੀਚੇ ਸੀਣ ਆ ਜਾਂਦੀ, ਉੱਪਰ ਕੋਈ ਸੀਣ ਨਹੀਂ ਦਿਸਦੀ। ਫਿਨਿਸ਼ਿੰਗ ਬਹੁਤ ਵਧੀਆ ਆਉਂਦੀ ਹੈ ਇਸ ਤਰ੍ਹਾਂ ਲੇਸ ਲਗਾਉਣ ਨਾਲ। ਇਹ ਲਗਾਈ ਹੈ ਜੀ ਆਪਾਂ ਨੇ ਚਾਕਾਂ 'ਤੇ, ਘੇਰੇ 'ਤੇ ਸਾਰੀ ਲਾਈ ਹੈ। ਦੇਖੋ ਜੀ, ਇਸ ਲੋਟ ਆਪਾਂ ਨੇ ਘੇਰੇ ਤੋਂ ਫੋਲਡ ਕਰੀਏ, ਕਿੰਨੀ ਸੋਹਣੀ ਫਿਨਿਸ਼ਿੰਗ ਦੇ ਨਾਲ ਫੋਲਡ ਹੋਈ ਹੋਈ ਹੈ, ਬੈਕ ਸਾਈਡ ਵੀ ਅਤੇ ਫਰੰਟ ਸਾਈਡ ਵੀ। ਠੀਕ ਹੈ ਜੀ। ਇਹਦੇ ਨਾਲ ਬਣਾਈ ਆਪਾਂ ਨੇ ਇਹ ਵਾਲੀ ਬਾਟਮ ਆ ਜੀ। ਇਹ ਬਾਟਮ ਬਣਾਈ ਆਪਾਂ ਨੇ ਸਟੇਟ। ਜੇਕਰ ਤੁਸੀਂ ਵੀ ਸਟੇਟ ਬਾਟਮ ਬਣਾਉਣੀ ਆ ਨਾ, ਉੱਪਰ ਕਾਟ ਜ਼ਰੂਰ ਪਾਇਆ ਕਰੋ, ਫਿਰ ਪਤਾ ਕੀ ਆ, ਉਹ ਮੂਰੀਆਂ ਜਿਹੀਆਂ 'ਤੇ ਕੱਪੜਾ ਹੀ ਨਹੀਂ ਡਿੱਗਦਾ ਜੀ ਅਤੇ ਚੱਕਵੀਂ ਜਿਹੀ ਸਲਵਾਰ ਬਣ ਜਾਂਦੀ ਆ ਬਹੁਤ ਵਧੀਆ। ਠੀਕ ਆ। ਜਿਵੇਂ ਇਹ ਕੱਪੜੇ ਹੁੰਦੇ ਨੇ, ਆਪਾਂ ਨੂੰ ਹੁੰਦਾ ਵੀ ਹੈ ਨਾ ਸੁੰਗੜ ਨਾ ਜਾਵੇ, ਐ ਨਾ ਹੋ ਜੇ, ਅੱਧਾ ਇੰਚ ਰੱਖਿਆ ਕਰੋ ਵੱਧ, ਅੱਧੇ ਇੰਚ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ ਹੁੰਦਾ। ਜਿਵੇਂ ਦੇਖੋ, ਇਹਦੀ ਕਰੀਜ਼ ਵਾਲੀ ਸੀਣ ਆ ਰਹੀ ਹੈ ਜੀ, ਦੇਖੋ। ਠੀਕ ਆ। ਜਦੋਂ ਆਪਾਂ ਸਲਵਾਰ ਦੀ ਕਟਿੰਗ ਕਰਦੇ ਹਾਂ, ਕਟਿੰਗ ਕਰਨ ਤੋਂ ਬਾਅਦ ਇਹ 'ਚ ਤਾਂ ਆਪਾਂ ਨੇ ਗੋਡੇ ਨਹੀਂ ਪਾਏ ਹੋਏ, ਆਪਾਂ ਸਾਰੇ ਕੱਪੜੇ ਨੂੰ ਐਵੇਂ ਫੋਲਡ ਕਰ ਲੈਣਾ ਇਸ ਲੋਟ। ਮੈਂ ਤੁਹਾਨੂੰ ਮੂਹਰੀ ਕਣੀ ਕੱਪੜਾ ਫੋਲਡ ਕਰਕੇ ਦਿਖਾ ਰਹੀ ਹਾਂ।
ਮੈਂ ਆਪ ਤੋਂ ਵੀਡੀਓ ਬਣਾ ਰਹੀ ਹਾਂ, ਜੇਕਰ ਥੋੜ੍ਹੀ ਬਹੁਤੀ ਕਮੀ ਰਹਿ ਗਈ ਹੋਵੇ ਤਾਂ ਸੌਰੀ। ਐਵੇਂ ਫਿਰ ਆਪਾਂ ਨੇ ਇੱਥੋਂ ਐਂ ਕਾਟ ਪਾਉਣੀ ਹੁੰਦੀ ਹੈ। ਦੇਖੋ ਜੀ, ਇੱਥੋਂ ਇਸ ਲੋਟ ਐਂ ਸੈਂਦੀ ਸੈਂਦੀ ਉੱਧਰ ਆਪਾਂ ਨੇ ਨਾਲ ਮਿਲਾ ਦੇਣੀ ਹੁੰਦੀ ਹੈ। ਸਿਰਫ ਕਾਟ ਇੰਨੀ ਥਾਂ 'ਚ ਪੈਂਦੀ ਹੁੰਦੀ ਹੈ। ਇਹ ਕਾਟ ਤੁਸੀਂ ਇੱਕ ਇੰਚ ਤੋਂ ਵੱਧ ਪਾ ਦਿਆ ਕਰੋ ਜੀ, ਸਵਾ ਤੋਂ ਡੇਢ ਦੇ ਵਿੱਚ ਵਿੱਚ ਇਹ ਕਾਟ ਪਾ ਦਿਆ ਕਰੋ। ਬਾਟਮ ਬਹੁਤ ਵਧੀਆ ਬਣਦੀ ਹੈ ਜੀ, ਬਹੁਤ ਸੋਹਣਾ ਸੂਟ ਬਣਿਆ ਹੋਇਆ ਇਹ ਆਪਣਾ। ਅਤੇ ਇਹ ਵਾਲਾ ਹੈਗਾ ਜੀ ਇਹਦੇ ਨਾਲ ਦੁਪੱਟਾ। ਇਹ ਆਪਾਂ ਨੇ ਵਰਤਾਂ ਨੂੰ ਸਟਿਚ ਕੀਤਾ ਸੀ ਜੀ ਸੂਟ, ਵੀਡੀਓ ਆਪਣੇ ਤੋਂ ਨਹੀਂ ਬਣੀ ਉਦੋਂ ਬਿਜੀ ਹੋਣ ਕਰਕੇ। ਦੇਖੋ ਜੀ, ਇਹ ਲੇਸ ਆਪਾਂ ਨੇ ਦੁਪੱਟੇ 'ਤੇ ਲਾਈ ਆ, ਇਹ ਲੇਸ ਲਾ ਕੇ ਫਿਨਿਸ਼ਿੰਗ ਦਿੱਤੀ। ਆਪਾਂ ਦੁਪੱਟੇ 'ਤੇ ਲੇਸ ਲਾਉਣੀ ਵੀ ਤੁਹਾਨੂੰ ਦੱਸਾਂਗੇ। ਦੇਖੋ, ਇੱਥੋਂ ਫੋਲਡ ਕੀਤੀ ਹੋਈ ਹੈ ਨਾ ਆਪਾਂ ਨੇ ਖੁੰਝਿਆਂ 'ਚੋਂ, ਬਹੁਤ ਸੋਹਣੀ ਫੋਲਡ ਹੋਈ ਹੋਈ ਹੈ, ਇੰਨੀ ਫਿਨਿਸ਼ਿੰਗ ਦੇ ਨਾਲ ਲੱਗੀ ਹੈ ਸਾਰੀ ਤੁਹਾਨੂੰ ਦੱਸਾਂਗੇ। ਕਿਉਂਕਿ ਇਹ ਲੇਸ ਆਪਾਂ ਦੁਪੱਟੇ 'ਤੇ ਅੰਡਰਗਰਾਊਂਡ ਨਹੀਂ ਲਾਈ ਜੀ। ਕਈ ਲੇਸਾਂ ਹੁੰਦੀਆਂ ਨੇ ਅੰਡਰਗਰਾਊਂਡ ਲੱਗ ਜਾਂਦੇ ਨੇ, ਫਿਰ ਜੇਕਰ ਆਪਾਂ ਅੰਡਰਗਰਾਊਂਡ ਲਾਉਂਦੇ ਸੀ ਆਪਣੀ ਡਿਜ਼ਾਈਨਿੰਗ ਤਾਂ ਸਾਰੀ ਵਿੱਚ ਆ ਜਾਣੀ ਸੀ। ਅੱਧੇ ਕੁ ਇੰਚ ਦੀ ਲੇਸ ਹੈ ਇਹ, ਲਾਈਨਿੰਗ ਵਾਲਾ ਦੁਪੱਟਾ। ਇਹ ਸੂਟ 'ਤੇ ਆਪਾਂ ਨੇ ਇਹ ਵਾਲੀ ਲਾ ਲਈ, ਇਹ ਵੀ ਇਹਦੇ ਨਾਲ ਮੈਚ ਹੋ ਰਹੀ ਸੀ ਕਿਉਂਕਿ ਇਹ ਵੀ ਗੋਲਡਨ ਹੀ ਸਿੱਪੀਆਂ ਸੀ। ਜੋ ਇਹ ਬਰੀਕ ਬਰੀਕ ਧਾਗਾ ਦਿਸ ਰਿਹਾ ਤੁਹਾਨੂੰ ਹੈ ਨਾ, ਇਹ ਆਪਣੇ ਕਲਰਾਂ ਦੇ ਫਲਾਵਰਾਂ ਨਾਲ ਮਿਲਦਾ ਸੀ। ਇਹ ਦੁਪੱਟੇ 'ਤੇ ਸੋਹਣੀ ਨਹੀਂ ਲੱਗਦੀ ਸੀ ਲੇਸ ਲਾਈ ਹੋਈ, ਤਾਂ ਕਰਕੇ ਆਪਣੇ ਦੁਪੱਟੇ 'ਤੇ ਇਹ ਲਾਈ ਹੈ ਗੋਲਡਨ ਕਲਰ। ਇੱਕ ਮੈਂ ਤੁਹਾਨੂੰ ਦੱਸ ਰਹੀ ਸੀ ਜੀ, ਜਿਵੇਂ ਇਹ ਮੋਢੇ ਵਾਲਾ ਕੱਪੜਾ ਹੁੰਦਾ ਹੈ ਨਾ, ਇੱਕ ਇਹ ਸੂਟ ਦੇਖੋ ਜੀ, ਇਹ ਪਤਲੇ ਜਿਹੇ 'ਚ ਕੱਪੜਾ ਆ ਗਿਆ, ਚਮਕ ਜਿਹੀ ਵਾਲਾ ਕੱਪੜਾ ਹੁੰਦਾ, ਚਮਕ ਜਿਹੀ ਵਾਲੀ ਤਾਰ ਹੁੰਦੀ। ਵੈਸੇ ਸੂਟ ਬਹੁਤ ਸੋਹਣਾ ਬਣਿਆ, ਪਰ ਸਿਰਫ ਇੰਨਾ ਕੁ ਜ਼ਰੂਰ ਧਿਆਨ ਰੱਖਿਓ, ਆ ਜਿਹੜਾ ਮੋਢੇ ਵਾਲਾ ਕੱਪੜਾ ਜੀ ਆਪਾਂ ਅੱਧਾ ਅੱਧਾ ਇੰਚ ਸੀਨ ਦੇ ਵਿੱਚ ਦੇ ਦਿੰਦੇ ਹਾਂ, ਠੀਕ ਆ, ਪਰ ਅੱਧਾ ਇੰਚ ਸੀਨ ਦੇ ਵਿੱਚ ਨਾ ਦਿਓ, ਪੌਣੇ ਇੰਚ ਵਾਂਗੂ ਸੀਨ ਦੇ ਵਿੱਚ ਜ਼ਰੂਰ ਇਹ ਕੱਪੜਾ ਦਿਓ ਜੀ। ਮੈਂ ਵੀ ਅੱਧਾ ਅੱਧਾ ਇੰਚ ਦਿੱਤਾ ਸੀ। ਕਈ ਵਾਰ ਨਾ ਇਹ ਇੱਥੋਂ ਕੱਪੜਾ ਇਹ ਨਿਕਲਣ ਲੱਗ ਜਾਂਦਾ, ਜੋ ਤਾਰਾਂ ਵਾਲਾ ਕੱਪੜਾ ਹੁੰਦਾ। ਕੁਛ ਤਾਂ ਆਪਾਂ ਬਰੀਕ ਸਿਉਣਾ ਲਾ ਲੈਂਦੇ ਹਾਂ। ਇੱਕ ਬਰਬਰੀ ਦੇ ਸੂਟ 'ਚ ਇਹਨਾਂ 'ਚ ਜ਼ਰੂਰ ਅੱਧੇ ਇੰਚ ਤੋਂ ਕੱਪੜਾ ਵੱਧ ਦਿਆ ਕਰੋ ਜੀ ਮੋਢੇ 'ਚ, ਫਿਰ ਇਹ ਕੱਪੜਾ ਜਮੀ ਵੀ ਨਹੀਂ ਨਿਕਲੂਗਾ। ਇਹ ਥੋੜ੍ਹਾ ਜਿਹਾ ਡਾਊਟ ਸੀ ਜੀ ਮੈਨੂੰ ਵੀ, ਮੈਂ ਕਿਹਾ ਇੱਥੋਂ ਕੱਪੜਾ ਜਿਹਾ ਖਿਸਕਣ ਜੇ ਲੱਗ ਜਾਂਦਾ ਹੁੰਦਾ, ਇਸ ਲਈ ਕਿਉਂਕਿ ਕੱਪੜਾ ਥੋੜ੍ਹਾ ਜਿਹਾ ਵੱਧੇ ਦਿਆ ਕਰੋ। ਲਾਈਨਿੰਗ ਦਾ ਕੱਪੜਾ ਵੀ, ਇਹ ਕੱਪੜਾ ਵੀ ਪੌਣੇ ਇੰਚ ਵਾਂਗੂ ਦਿਆ ਕਰੋ। ਮੈਂ ਕਾਫੀ ਸੂਟਾਂ 'ਚ ਵੱਧੇ ਰੱਖਦੀ ਹੁੰਦੀ ਹਾਂ ਜੀ, ਊਂ ਅੱਧਾ ਇੰਚ ਵਾਧੂ ਹੁੰਦਾ, ਪਰ ਮੈਂ ਸਿਰਫ ਇਹ 'ਚ ਵੀ ਮੈਂ ਅੱਧਾ ਇੰਚ ਕੱਪੜਾ ਦਿੱਤਾ ਸੀ ਕਿਉਂਕਿ ਇਹ 'ਚ ਤਾਰਾਂ ਜਿਹੀਆਂ ਹੁੰਦੀਆਂ ਨੇ ਜੀ। ਫਿਰ ਤਾਂ ਆਪਾਂ ਇੰਟਰਲੋਕ ਕਰਾ ਲੈਂਦੇ ਹਾਂ ਸਿਉਣ ਤੋਂ ਬਾਅਦ ਇੱਕ ਅੱਧੀ ਵਾਰ। ਕਈ ਵਾਰ ਇੰਟਰਲੋਕ ਨਾ ਹੋਵੇ, ਆਪਾਂ ਐਂ ਪਾਈਏ ਨਾ, ਉਹ ਤਾਰਾਂ ਜਿਹੀਆਂ ਧਾਗੇ ਜਿਹੇ ਨਿਕੜ ਕੇ ਫਿਰ ਇਹ ਸੀਣ ਹੈ ਨਾ ਸਿਉਣ ਦੇ ਲਵੇ ਜਿਹੇ ਆ ਜਾਂਦੀ ਹੈ। ਤਾਂ ਕਰਕੇ ਪੌਣਾ ਇੱਕ ਇੰਚ ਕੱਪੜਾ ਰੱਖਿਆ ਕਰੋ, ਇਹਦੇ ਵਿੱਚ ਕਾਟ ਜ਼ਰੂਰ ਪਾਇਆ ਕਰੋ। ਹਾਂਜੀ, ਬਾਕੀ ਜੋ ਵੀ ਲੇਸਾਂ ਲੂਸਾਂ ਆਪਾਂ ਲੈ ਕੇ ਆਉਣੇ ਆ, ਆਪਾਂ ਆਪਣੇ ਲਵੇ ਵਾਲੇ ਸ਼ਹਿਰਾਂ 'ਚੋਂ ਵੀ ਲੈ ਲੈਂਦੇ ਹਾਂ ਹੈ ਨਾ, ਜਦੋਂ ਥੋੜ੍ਹੀਆਂ ਲੈਣੀਆਂ ਹੋਣ। ਜਦੋਂ ਆਪਾਂ ਨੇ ਜ਼ਿਆਦਾ ਲੈਣੀਆਂ ਨੇ, ਫਿਰ ਆਪਾਂ ਲੁਧਿਆਣੇ ਤੋਂ ਲੈ ਆਉਣੇ ਜੀ। ਲੁਧਿਆਣੇ 'ਚ ਵੀ ਕਾਫੀ ਮਾਰਕੀਟਾਂ ਹੈਗੀਆਂ ਨੇ, ਫੀਲਡਗੰਜ ਵੀ ਹੈਗੀ ਹੈ ਜੀ।
ਠੀਕ ਆ। ਜਿਹੜਾ ਚੌੜਾ ਬਾਜ਼ਾਰ ਘੰਟਾ ਘਰ ਆਉਂਦਾ, ਬਸ ਉਹ ਤੋਂ ਬਾਅਦ ਗਲੀਆਂ ਹੀ ਲੰਘਦੀਆਂ ਨੇ ਸਾਰੇ ਬਾਜ਼ਾਰਾਂ ਨੂੰ, ਉੱਥੋਂ ਤੁਸੀਂ ਲੈ ਸਕਦੇ ਹੋ। ਜੇ ਕਈ ਵਾਰ ਕਈ ਭੈਣਾਂ ਨੇ ਇਹ ਕੰਮ ਕਰਨਾ ਹੁੰਦਾ ਹੈ ਨਾ ਵੀ ਆਪਾਂ ਸੂਟ ਸਟਿਚ ਕਰਦੇ ਹਾਂ ਲੈਸਾਂ, ਕਿਉਂਕਿ ਇਕੱਠੀਆਂ ਲੈਸਾਂ 'ਚ ਫਾਇਦਾ ਰਹਿੰਦਾ ਜੀ ਆਪਾਂ ਨੂੰ। ਆਪਾਂ ਤੋਂ ਕਸਟਮਰ ਦੇਖੋ ਵੀ ਲੈ ਜਾਂਦੇ ਨੇ, ਬਾਕੀ ਜੋ ਸੂਟ ਸਮਾਉਂਦੇ ਨੇ ਉਹਨਾਂ ਦੇ ਸੂਟਾਂ 'ਤੇ ਵੀ ਲੱਗਦੀਆਂ ਨੇ, ਵੀ ਚਲੋ ਹੁਣ ਆਪਾਂ ਨੂੰ ਪੰਜ ਦਸ ਰੁਪਈਆਂ ਦਾ ਫਾਇਦਾ ਹੋ ਜਾਂਦਾ ਜੀ ਅਤੇ ਆਪਦੀ ਸੇਵਿੰਗ ਹੋ ਜਾਂਦੀ ਆ। ਬਾਕੀ ਆਪਣੇ ਲਵੇ ਵਾਲੇ ਸ਼ਹਿਰਾਂ 'ਚੋਂ ਵੀ ਮਿਲਦੀਆਂ ਨੇ। ਕੱਲੀਆਂ ਲੇਸਾਂ ਵਾਸਤੇ ਜੇ ਲੇਸਾਂ ਲੈਣੀਆਂ ਨੇ ਜੀ ਦਸ ਹਜ਼ਾਰ, ਪੰਦਰਾਂ ਹਜ਼ਾਰ ਦੀਆਂ, ਫਿਰ ਉੱਥੇ ਜਾਓ। ਜੇ ਆਪਾਂ ਨੇ ਦੋ ਤਿੰਨ ਹਜ਼ਾਰ ਦੀਆਂ ਲੇਸਾਂ ਲੈਣੀਆਂ ਨੇ, ਫਿਰ ਐਡੀ ਦੂਰ ਕੋਈ ਫਾਇਦਾ ਨਹੀਂ ਹੁੰਦਾ ਜੀ। ਆਪਣੇ ਲਵੇ ਸ਼ਹਿਰਾਂ 'ਚੋਂ ਵੀ ਆਪਾਂ ਨੂੰ ਦੋ ਤਿੰਨ ਹਜ਼ਾਰ ਦੀ ਲੈਸ ਲੈਂਦੇ ਹਾਂ ਵੀ ਚਲੋ ਫਿਰ ਵੀ ਵਧੀਆ ਬੱਚਤ ਹੋ ਜਾਂਦੀ ਹੈ। ਲਾ ਲਓ ਉੱਥੇ ਨੂੰ ਵੀ ਚਲੋ ਰੁਪਈਆ ਡੇਢ ਰੁਪਈਆ ਘੱਟ ਬਚਦਾ, ਕਿਉਂਕਿ ਫਿਰ ਜੇ ਦੋ ਰੁਪਏ ਵੀ ਘੱਟ ਬਚਣਗੇ ਤਾਂ ਵੀ ਕੋਈ ਗੱਲ ਨਹੀਂ। ਜਿੱਥੇ ਆਪਾਂ ਪੰਜ ਕਮਾਉਣੇ, ਤਿੰਨ ਰੁਪਏ ਕਮਾ ਲਾਂਗੇ ਉਹਦੇ ਪਿੱਛੇ। ਫਿਰ ਕਿਉਂ ਐਡੀ ਦੂਰ ਜਾਂਦੇ ਵੀ ਆਪਾਂ, ਹੈ ਨਾ? ਕਿਰਾਇਆ ਵੀ ਲੱਗਦਾ, ਬਾਕੀ ਆਟੋ ਵੀ ਕਰਵਾਉਣਾ। ਜਦੋਂ ਕੋਈ ਇਕੱਠੀਆਂ ਲੈਸਾਂ ਲੈਣੀਆਂ ਨੇ ਜਾਂ ਤੁਸੀਂ ਵੀ ਲੈਸਾਂ ਤਿੰਨ ਚਾਰ ਹਜ਼ਾਰ ਰੁਪਏ ਦੇ ਚੱਕਣੀਆਂ ਨੇ, ਨਾਲ ਆਪਾਂ ਨੇ ਹੋਰ ਸਮਾਨ ਪਾਇਆ ਹੋਇਆ ਜਿਵੇਂ ਸੌਲ ਵਗੈਰਾ, ਹੈ ਨਾ, ਅਤੇ ਵੀ ਬੱਚਿਆਂ ਦੇ ਕੱਪੜੇ ਜਾਂ ਉੱਨ ਅੰਨ ਵੀ ਕਾਫੀ ਚੀਜ਼ਾਂ ਲੈਣੀਆਂ ਨੇ, ਫਿਰ ਤੁਸੀਂ ਉੱਥੋਂ ਹੀ ਲੈ ਸਕਦੇ ਹੋ ਜੀ। ਕਿਉਂ ਆਪਾਂ ਨੇ ਕਾਫੀ ਚੀਜ਼ਾਂ ਲੈਣੀਆਂ ਹੁੰਦੀਆਂ ਨੇ, ਜਿਵੇਂ ਅਸੀਂ ਵੀ ਹੁਣ ਸੌਲ ਲੈ ਕੇ ਆਉਂਦੇ ਹੁੰਦੇ ਹਾਂ, ਸਟੋਲ ਲੈ ਕੇ ਆਉਂਦੇ ਹੁੰਦੇ ਹਾਂ, ਪੱਛਮ ਵੀ ਲੈਣੀ ਹੁੰਦੀ ਆ, ਫਿਰ ਉੱਥੋਂ ਲੈ ਆਉਣੇ ਹੁੰਦੇ ਹਾਂ। ਜਾਂ ਕਾਫੀ ਵਾਰ ਲੈਸਾਂ ਹੀ ਜ਼ਿਆਦਾ ਲੈਣੀਆਂ ਹੋਣ, ਫਿਰ ਉੱਥੇ ਵਗ ਜਾਂਦੇ, ਨਹੀਂ ਆਪਣੇ ਲਵੇ ਵਾਲੇ ਸ਼ਹਿਰਾਂ 'ਚੋਂ ਲੈ ਲੈਂਦੇ ਹਾਂ ਜੀ। ਜੇਕਰ ਮੇਰਾ ਬਲੌਗ ਥੋੜ੍ਹਾ ਜਿਹਾ ਵੀ ਚੰਗਾ ਲੱਗਿਆ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਸੂਟ ਤੁਹਾਨੂੰ ਮੇਰੀਆਂ ਭੈਣਾਂ ਦੱਸਿਓ ਕਿਵੇਂ ਦਾ ਲੱਗਿਆ, ਠੀਕ ਹੈ ਜੀ। ਮਿਲਦੇ ਹਾਂ ਕੱਲ੍ਹ ਨੂੰ ਨਵੀਂ ਸ਼ੇਅਰਿੰਗ।